ਸਾਧ ਸੰਗਤ ਜੀਓ, ਇਸ ਵੀਡੀਓ ਵਿੱਚ ਗੱਲ ਕਰਾਂਗੇ ਟੋਡਰ ਮੱਲ ਦੀ। ਟੋਡਰ ਮੱਲ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਇਹ ਵਰ ਕਿਉਂ ਮੰਗਿਆ ਕਿ ਮੇਰਾ ਪਰਿਵਾਰ ਉਜਾੜ ਦਿਓ? ਦੀਵਾਨ ਟੋਡਰ ਮੱਲ ਜੀ ਗੱਡਿਆਂ ਦੇ ਉੱਪਰ ਵੱਡੇ ਵੱਡੇ ਬੋਰੇ ਭਰ ਕੇ ਸੋਨੇ ਦੀਆਂ ਮੋਹਰਾਂ ਲਿਆਏ ਸਨ। ਆਖਿਰ ਟੋਡਰ ਮੱਲ ਦਾ ਪਰਿਵਾਰ ਇੰਨਾ ਅਮੀਰ ਕਿਵੇਂ ਬਣਿਆ? ਆਖਿਰ ਉਹਨਾਂ ਕੋਲ ਕਿੰਨਾ ਕੁ ਪੈਸਾ ਸੀ? ਟੋਡਰ ਮੱਲ ਜੀ ਦੇ ਪਿਛੋਕੜ ਤੋਂ ਸ਼ੁਰੂ ਕਰਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਤੱਕ ਇਹ ਸਾਰਾ ਇਤਿਹਾਸ ਡੂੰਘਾਈ ਦੇ ਵਿੱਚ ਫਰੋਲਣ ਦੀ ਕੋਸ਼ਿਸ਼ ਕਰਾਂਗੇ ਇਸ ਵੀਡੀਓ ਦੇ ਵਿੱਚ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀਓ, ਜੇ ਤੁਸੀਂ ਸਾਡੇ ਚੈਨਲ ਦੇ ਨਾਲ ਪਹਿਲੀ ਵਾਰ ਜੁੜ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਇਹੋ ਜਿਹੀਆਂ ਜਾਂ ਹੋਰ ਗੁਰੂ ਨਾਲ ਜੁੜੀਆਂ ਹੋਈਆਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਮਾਲਵੇ ਦੀ ਧਰਤੀ ਪਿੰਡ ਆਲੋਵਾਲ ਭਵਾਨੀਗੜ੍ਹ ਤੋਂ ਇੱਕ ਸੰਗਤ ਦਾ ਜਥਾ ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ ਆਉਂਦਾ ਹੈ। ਦਰਸ਼ਨ ਕਰਨ ਵਾਸਤੇ ਸ੍ਰੀ ਗੁਰੂ ਅੰਮ੍ਰਿਤਸਰ ਪਹੁੰਚੇ। ਜਥੇ ਦੇ ਵਿੱਚ ਇੱਕ ਬਜ਼ੁਰਗ ਆਦਮੀ ਵੀ ਸੀ, ਜੋ ਕਿ ਆਪਣੀ ਉਮਰ ਦੇ ਆਖਰੀ ਪੜਾਅ ਤੇ ਸੀ ਅਤੇ ਅੱਤ ਦਰਜੇ ਦਾ ਗਰੀਬ ਸੀ, ਜੋ ਕਿ ਮੈਲੇ ਕੁਚੈਲੇ ਕੱਪੜੇ ਪਾਏ ਹੋਏ ਸਨ, ਜੋ ਥਾਂ ਥਾਂ ਤੇ ਟਾਕੀਆਂ ਲਾ ਕੇ ਸੀਤੇ ਹੋਏ ਸਨ। ਬਜ਼ੁਰਗ ਦੇ ਪੈਰਾਂ ਦੇ ਵਿੱਚ ਜੁੱਤੀ ਦਾ ਜੋੜਾ ਵੀ ਨਹੀਂ ਸੀ। ਉਸ ਨੇ ਵੀ ਸ੍ਰੀ ਗੁਰੂ ਰਾਮਦਾਸ ਜੀ ਦੀ ਬੜੀ ਸ਼ੋਭਾ ਸੁਣੀ ਸੀ। ਉਹ ਬੜੀਆਂ ਆਸਾਂ ਮੁਰਾਦਾਂ ਕਰਕੇ ਗੁਰੂ ਘਰ ਪਹੁੰਚਿਆ ਸੀ। ਜਦੋਂ ਸਾਰੀਆਂ ਸੰਗਤਾਂ ਤੇ ਉਹ ਬਜ਼ੁਰਗ ਦਰਸ਼ਨ ਕਰਨ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਕੋਲ ਆਏ ਤੇ ਉੱਥੇ ਕਾਫੀ ਭੀੜ ਸੀ। ਉਹ ਬਜ਼ੁਰਗ ਵੀ ਦਰਸ਼ਨ ਕਰਨ ਆਇਆ ਅਤੇ ਲਾਈਨ ਦੇ ਵਿੱਚ ਲੱਗ ਗਏ। ਮਨ ਵਿੱਚ ਬੜੇ ਵਿਚਾਰ ਕੋਧ ਰਹੇ ਸਨ ਕਿ ਅੱਜ ਮੈਂ ਗੁਰੂ ਸਾਹਿਬ ਤੋਂ ਇਹ ਵੀ ਮੰਗ ਲੈਣਾ ਤੇ ਉਹ ਵੀ ਮੰਗ ਲੈਣਾ, ਅਤੇ ਭੀੜ ਦੇ ਕਰਕੇ ਉਹਨਾਂ ਨੂੰ ਹਲੇ ਗੁਰੂ ਸਾਹਿਬ ਜੀ ਦੇ ਦਰਸ਼ਨ ਨਹੀਂ ਸੀ ਹੋਏ। ਜਿਵੇਂ ਹੀ ਭੀੜ ਘੱਟ ਹੋਈ ਤਾਂ ਉਹ ਗੁਰੂ ਸਾਹਿਬ ਜੀ ਦੇ ਅੱਗੇ ਆਇਆ। ਸਿੰਘਾਸਨ ਤੇ ਵਿਰਾਜਮਾਨ ਗੁਰੂ ਸਾਹਿਬ ਜੀ ਦਾ ਸੋਹਣਾ ਪ੍ਰਕਾਸ਼, ਦਾੜ੍ਹਾ ਰੱਜ ਕੇ ਸੋਹਣਾ ਸਰੂਪ, ਸਿਰ ਤੇ ਚੰਦੋਆ ਸਾਹਿਬ ਤੇ ਚੋਰ ਹੋ ਰਿਹਾ ਹੈ। ਜਿਵੇਂ ਜਿਵੇਂ ਲਾਈਨ ਦੇ ਘਟਣ ਨਾਲ ਬਜ਼ੁਰਗ ਕੋਲ ਆਂਦਾ ਗਿਆ, ਉਸ ਦੀਆਂ ਇੱਛਾਵਾਂ ਤ੍ਰਿਪਤ ਹੁੰਦੀਆਂ ਗਈਆਂ। ਜਦੋਂ ਬਜ਼ੁਰਗ ਬਾਬੇ ਦੀ ਮੱਥਾ ਟੇਕਣ ਦੀ ਵਾਰੀ ਆਈ, ਉਹਨਾਂ ਦੇ ਮਨ ਦੇ ਵਿੱਚ ਕੋਈ ਵੀ ਇੱਛਾ ਨਹੀਂ ਸੀ ਰਹਿ ਗਈ। ਬਜ਼ੁਰਗ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ, ਚਰਨਾਂ ਦੇ ਵਿੱਚ ਸੀਸ ਨਿਵਾਇਆ ਤੇ ਮੱਥਾ ਟੇਕ ਕੇ ਵਾਪਸ ਮੁੜਨ ਲੱਗੇ। ਬਜ਼ੁਰਗ ਨੂੰ ਇਸ ਤਰ੍ਹਾਂ ਵਾਪਸ ਮੁੜਦਾ ਵੇਖ ਸ੍ਰੀ ਗੁਰੂ ਰਾਮਦਾਸ ਜੀ ਨੇ ਉਸ ਬਜ਼ੁਰਗ ਨੂੰ ਕਿਹਾ, ਬਜ਼ੁਰਗੋ, ਐਨੀ ਦੂਰੋਂ ਤੁਸੀਂ ਦਰਸ਼ਨ ਕਰਨ ਆਏ ਹੋ ਤੇ ਖਾਲੀ ਹੱਥ ਮੁੜ ਚੱਲੇ ਹੋ, ਕੁਝ ਨਾ ਕੁਝ ਮੰਗ ਤਾਂ ਲੈਣਾ ਸੀ। ਬਜ਼ੁਰਗ ਨੇ ਅਰਜ਼ ਕੀਤੀ, ਗੁਰੂ ਸਾਹਿਬ ਜੀ, ਮੇਰੀ ਤਾਂ ਕੋਈ ਇੱਛਾ ਹੀ ਨਹੀਂ ਹੈ। ਗੁਰੂ ਜੀ ਫਿਰ ਬੋਲੇ, ਬਜ਼ੁਰਗੋ, ਦੋ ਪਲ ਰੁਕ ਕੇ ਸੋਚ ਤੇ ਲਵੋ, ਫਿਰ ਕੋਈ ਤਾਂ ਇੱਛਾ ਹੋਏਗੀ ਤੁਹਾਡੀ।
ਬਜ਼ੁਰਗ ਨੇ ਫਿਰ ਉਹੀ ਜਵਾਬ ਦਿੱਤਾ, ਮੇਰੀ ਤਾਂ ਕੋਈ ਇੱਛਾ ਹੀ ਨਹੀਂ ਹੈ। ਤੁਹਾਡੇ ਗੁਰੂ ਜੀ ਮੈਨੂੰ ਦਰਸ਼ਨ ਹੋ ਗਏ, ਮੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ। ਆਲੇ ਦੁਆਲੇ ਖੜੀਆਂ ਸੰਗਤਾਂ ਵੀ ਹੈਰਾਨ ਹੋ ਰਹੀਆਂ ਸਨ ਕਿ ਗੁਰੂ ਜੀ ਬਾਰ-ਬਾਰ ਇਸ ਬਜ਼ੁਰਗ ਨੂੰ ਕੁਝ ਮੰਗਣ ਨੂੰ ਜ਼ੋਰ ਕਿਉਂ ਪਾ ਰਹੇ ਹਨ। ਗੁਰੂ ਜੀ ਨੇ ਤੀਸਰੀ ਵਾਰ ਫਿਰ ਉਹੀ ਗੱਲ ਦੁਹਰਾਈ। ਫਿਰ ਬਜ਼ੁਰਗ ਨੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਪਾਤਸ਼ਾਹ, ਮੈਂ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਿਆ ਹਾਂ। ਮੈਂ ਡਿੱਗਦਾ ਢਹਿੰਦਾ ਕਿਸੇ ਵੀ ਤਰੀਕੇ ਨਾਲ ਤੁਹਾਡੇ ਦਰ ਤੇ ਆਇਆ ਹਾਂ, ਤੁਹਾਡੇ ਦਰਸ਼ਨ ਕੀਤੇ ਹਨ, ਪਰ ਆਪਣੇ ਸਰੀਰ ਵੱਲ ਦੇਖ ਕੇ ਮੈਨੂੰ ਲੱਗਦਾ ਹੀ ਨਹੀਂ ਕਿ ਮੈਂ ਦੁਬਾਰਾ ਕਦੀ ਇਸ ਜਗ੍ਹਾ ਤੇ ਤੁਹਾਡੇ ਦਰਸ਼ਨ ਕਰਾਂਗਾ। ਇਹ ਗੱਲ ਬੋਲਦੇ ਬੋਲਦੇ ਉਸ ਬਜ਼ੁਰਗ ਦਾ ਗਲਾ ਭਰ ਆਇਆ। ਕਹਿਣ ਲੱਗਾ ਕਿ ਮੈਂ ਪਾਤਸ਼ਾਹ ਇਹ ਚਾਹੁੰਦਾ ਹਾਂ ਕਿ ਤੁਸੀਂ ਇਸ ਗਰੀਬ ਦੀ ਝੌਂਪੜੀ ਵਿੱਚ ਇੱਕ ਵਾਰ ਜ਼ਰੂਰ ਆਓ ਅਤੇ ਆਪਣੇ ਚਰਨ ਪਾਓ। ਇਹ ਸੁਣ ਕੇ ਗੁਰੂ ਸਾਹਿਬ ਉਸ ਬਜ਼ੁਰਗ ਵੱਲ ਮੁਸਕਰਾਏ ਅਤੇ ਕਹਿਣ ਲੱਗੇ, ਅਸੀਂ ਜ਼ਰੂਰ ਆਵਾਂਗੇ। ਅਸੀਂ ਰਾਤ ਵੀ ਰੁਕਾਂਗੇ ਅਤੇ ਪ੍ਰਸ਼ਾਦਾ ਪਾਣੀ ਵੀ ਛਕਾਂਗੇ ਅਤੇ ਤੁਹਾਡੇ ਘਰ ਬੈਠ ਕੇ ਕੀਰਤਨ ਵੀ ਕਰਾਂਗੇ। ਇਹ ਸੁਣ ਕੇ ਬਜ਼ੁਰਗ ਕੁਝ ਸੋਚੀਂ ਪੈ ਗਿਆ ਅਤੇ ਪੁੱਛਣ ਲੱਗਾ, ਗੁਰੂ ਜੀ, ਜਦੋਂ ਤੁਸੀਂ ਆਓਗੇ ਤੁਹਾਡੇ ਨਾਲ ਸਿੱਖ ਕਿੰਨੇ ਕੁ ਹੋਣਗੇ? ਗੁਰੂ ਸਾਹਿਬ ਜੀ ਨੇ ਫਰਮਾਇਆ, ਕੋਈ ਤੀਹ ਚਾਲੀ ਤਾਂ ਹੋਣਗੇ ਹੀ। ਇਹ ਸੁਣ ਕੇ ਬਜ਼ੁਰਗ ਦੇ ਮੂੰਹੋਂ ਸਹਿਜ ਸੁਭਾਏ ਨਿਕਲ ਗਿਆ, ਜੇ ਐਨੇ ਸਿੱਖਾਂ ਨਾਲ ਆਉਣਾ ਹੈ ਫਿਰ ਗੁਰੂ ਸਾਹਿਬ ਜੀ ਨਾ ਆਇਓ। ਗੁਰੂ ਜੀ ਉਸ ਬਜ਼ੁਰਗ ਦੀ ਸਿੱਧੀ ਸਾਦੀ ਗੱਲ ਨੂੰ ਸੁਣ ਕੇ ਮੁਸਕਰਾ ਪਏ। ਫਿਰ ਗੁਰੂ ਜੀ ਕਹਿਣ ਲੱਗੇ, ਸਾਡੇ ਸਿੱਖਾਂ ਤੋਂ ਤੁਹਾਨੂੰ ਕੀ ਇਤਰਾਜ਼ ਹੈ? ਬਜ਼ੁਰਗ ਨੇ ਕਿਹਾ, ਪਾਤਸ਼ਾਹ, ਮੈਨੂੰ ਤੁਹਾਡੇ ਸਿੱਖਾਂ ਤੋਂ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਂ ਇੱਕ ਬਹੁਤ ਹੀ ਗਰੀਬ ਇਨਸਾਨ ਹਾਂ। ਤੁਹਾਨੂੰ ਤਾਂ ਮੈਂ ਪ੍ਰਸ਼ਾਦਾ ਪਾਣੀ ਛਕਾ ਦਵਾਂਗਾ, ਪਰ ਤੀਹ ਚਾਲੀ ਸਿੱਖਾਂ ਨੂੰ ਭੋਜਨ ਕਰਾਉਣਾ ਮੇਰੀ ਸਮਰੱਥਾ ਤੋਂ ਬਾਹਰ ਹੈ। ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਬਜ਼ੁਰਗੋ, ਤੁਸੀਂ ਐਨੀ ਚਿੰਤਾ ਨਾ ਕਰੋ। ਅੱਜ ਤੁਸੀਂ ਭਾਵੇਂ ਇੱਕ ਝੌਂਪੜੀ ਵਿੱਚ ਰਹਿੰਦੇ ਹੋ, ਪਰ ਜਦੋਂ ਅਸੀਂ ਆਵਾਂਗੇ ਤੁਹਾਡਾ ਪਰਿਵਾਰ ਮਹਿਲਾਂ ਵਿੱਚ ਰਹਿੰਦੇ ਹੋਣਗੇ। ਚਾਲੀ ਤਾਂ ਕੀ, ਤੁਸੀਂ ਚਾਰ ਸੌ ਬੰਦਿਆਂ ਨੂੰ ਇਕੱਠੇ ਭੋਜਨ ਛਕਾ ਸਕੋਗੇ ਤੇ ਤੁਹਾਨੂੰ ਐਨੀ ਵਾਰ ਸੋਚਣਾ ਵੀ ਨਹੀਂ ਪਏਗਾ। ਇਹ ਸੁਣ ਕੇ ਉਹ ਬਜ਼ੁਰਗ ਹੈਰਾਨ ਹੋ ਗਿਆ ਅਤੇ ਫਿਰ ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ, ਮੇਰਾ ਇਹ ਬੁੱਢਾ ਸਰੀਰ ਭਰੋਸੇ ਲਾਇਕ ਨਹੀਂ ਰਿਹਾ, ਇਹ ਕਦੇ ਵੀ ਸਵਾਸ ਛੱਡ ਸਕਦਾ ਹੈ। ਤੁਸੀਂ ਕਦੋਂ ਆਓਗੇ? ਤੁਸੀਂ ਮੇਰੇ ਜੀਂਦੇ ਜੀ ਆ ਤਾਂ ਜਾਓਗੇ ਨਾ? ਗੁਰੂ ਜੀ ਕਹਿਣ ਲੱਗੇ, ਨਹੀਂ ਬਜ਼ੁਰਗੋ, ਨਾ ਤਾਂ ਤੁਸੀਂ ਇਸ ਦੁਨੀਆ ਵਿੱਚ ਹੋਵੋਗੇ ਤੇ ਨਾ ਹੀ ਸਰੀਰਕ ਰੂਪ ਨਾਲ ਅਸੀਂ ਰਵਾਂਗੇ।
ਅਸੀਂ ਨੌਵੇਂ ਜਾਮੇ ਦੇ ਵਿੱਚ ਉਸ ਵੇਲੇ ਤੁਹਾਡੇ ਘਰ ਚਰਨ ਪਾਵਾਂਗੇ ਜਦੋਂ ਚੌਥੀ ਪੀੜ੍ਹੀ ਦੇ ਵਿੱਚ ਇਲਾਕੇ ਦੇ ਵੱਡੇ ਵੱਡੇ ਲੋਕਾਂ ਵਿੱਚ ਤੁਹਾਡਾ ਨਾਂ ਆਉਂਦਾ ਹੋਵੇਗਾ। ਤੁਹਾਡਾ ਵਪਾਰ ਇੰਨਾ ਕੁ ਹੋਏਗਾ ਕਿ ਲੱਖਾਂ ਲੋਕ ਤੁਹਾਡੇ ਅੰਦਰ ਕੰਮ ਕਰਨਗੇ ਤੇ ਅਨੇਕਾਂ ਘਰ ਤੁਹਾਡੇ ਵਪਾਰ ਤੇ ਚੱਲਣਗੇ। ਇਸੇ ਤਰ੍ਹਾਂ ਸਮਾਂ ਆਪਣੀ ਚਾਲ ਚੱਲਦਾ ਰਿਹਾ। ਲਗਭਗ ਅੱਸੀ ਪਚਾਸੀ ਸਾਲਾਂ ਬਾਅਦ ਅੱਜ ਨੌਵੇਂ ਜਾਮੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਪਟਿਆਲੇ ਤੋਂ ਚੱਲ ਕੇ ਆਪਣੇ ਤੀਹ ਸਿੱਖਾਂ ਦੇ ਨਾਲ ਚੜ੍ਹਾਈ ਕਰ ਚੁੱਕੇ ਬਜ਼ੁਰਗ ਦੇ ਪਿੰਡ ਵੱਲ ਆਲੋਵਾਲ ਪਹੁੰਚਦੇ ਹਨ। ਉਸ ਵੇਲੇ ਬਜ਼ੁਰਗ ਬਾਪੂ ਦੇ ਘਰ ਬਹੁਤ ਹੀ ਲਹਿਰਾਂ ਬਹਿਰਾਂ ਹਨ ਅਤੇ ਚੰਗਾ ਤਗੜਾ ਵਪਾਰ ਹੈ। ਕਈ ਸੌ ਕਿੱਲਿਆਂ 'ਚ ਉਹਨਾਂ ਦੇ ਅੰਬ ਤੇ ਬੇਰਾਂ ਦੇ ਬਾਗ ਹਨ। ਗੁਰੂ ਜੀ ਦੇ ਕੀਤੇ ਹੋਏ ਬਚਨਾਂ ਦੇ ਅਨੁਸਾਰ ਇਹਨਾਂ ਦੇ ਵਪਾਰ ਦੇ ਵਿੱਚ ਸੈਂਕੜੋਂ ਲੋਕ ਕੰਮ ਕਰ ਰਹੇ ਹਨ। ਅੱਜ ਉਹ ਬਜ਼ੁਰਗ ਬਾਪੂ ਸੰਸਾਰ ਤੋਂ ਜਾ ਚੁੱਕੇ ਹਨ। ਚੌਥੀ ਪੀੜ੍ਹੀ ਦੇ ਵਿੱਚ ਉਸ ਦੇ ਪੜਪੋਤੇ ਇਸ ਕਾਰੋਬਾਰ ਨੂੰ ਬਹੁਤ ਹੀ ਚੰਗੀ ਤਰ੍ਹਾਂ ਚਲਾ ਰਹੇ ਹਨ। ਪੀੜ੍ਹੀ ਦਰ ਪੀੜ੍ਹੀ ਗੁਰੂ ਸਾਹਿਬ ਦੇ ਉਹ ਕਹੇ ਹੋਏ ਬੋਲ ਇਸ ਨੌਜਵਾਨ ਦੇ ਤਨ ਮਨ ਦੇ ਵਿੱਚ ਵਸੇ ਹੋਏ ਹਨ। ਤਾਂ ਉਹ ਕਈ ਸਾਲਾਂ ਤੋਂ ਗੁਰੂ ਸਾਹਿਬ ਦੀ ਰਾਹ ਤੱਕ ਰਿਹਾ ਸੀ, ਪਰ ਅੱਜ ਇੱਕ ਨੌਕਰ ਨੇ ਜਦੋਂ ਨੌਵੇਂ ਪਾਤਸ਼ਾਹ ਦੇ ਆਗਮਨ ਦੀ ਗੱਲ ਦੱਸੀ ਤੇ ਉਸ ਨੌਜਵਾਨ ਦੇ ਚਾਅ ਦਾ ਕੋਈ ਟਿਕਾਣਾ ਨਾ ਰਿਹਾ। ਤੁਰੰਤ ਉਹ ਗੁਰੂ ਸਾਹਿਬ ਨੂੰ ਲੈਣ ਵਾਸਤੇ ਚਲਾ ਗਿਆ ਅਤੇ ਗੁਰੂ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਸਿੱਖਾਂ ਨੂੰ ਆਪਣੇ ਘਰ ਲੈ ਆਇਆ। ਅੱਜ ਇਹਨਾਂ ਦਾ ਪਰਿਵਾਰ ਸ਼ਾਨਦਾਰ ਹਵੇਲੀ ਵਿੱਚ ਰਹਿ ਰਿਹਾ ਹੈ। ਉਸ ਨੌਜਵਾਨ ਨੇ ਗੁਰੂ ਜੀ ਅਤੇ ਉਹਨਾਂ ਦੇ ਨਾਲ ਆਏ ਹੋਏ ਸਿੱਖਾਂ ਦੀ ਰੱਜ ਕੇ ਸੇਵਾ ਕੀਤੀ। ਸ਼ਾਮ ਨੂੰ ਗੁਰੂ ਸਾਹਿਬ ਜੀ ਅਤੇ ਸਿੱਖਾਂ ਨੇ ਪ੍ਰਸ਼ਾਦਾ ਪਾਣੀ ਛਕਿਆ ਅਤੇ ਆਰਾਮ ਕੀਤਾ। ਫਿਰ ਅਗਲੇ ਦਿਨ ਇਸ਼ਨਾਨ ਕਰਕੇ ਅੰਮ੍ਰਿਤ ਪਾਣੀ ਛਕ ਕੇ ਉਸ ਹਵੇਲੀ ਵਿੱਚ ਬੈਠ ਕੇ ਕੀਰਤਨ ਦੀਆਂ ਤਾਰਾਂ ਛੇੜੀਆਂ ਅਤੇ ਉਸ ਹਵੇਲੀ ਦੇ ਭਾਗ ਹੋਰ ਜਗਾ ਦਿੱਤੇ। ਤੇ ਜਦੋਂ ਗੁਰੂ ਸਾਹਿਬ ਰਵਾਨਾ ਹੋਣ ਲੱਗੇ ਤਾਂ ਉਸ ਨੌਜਵਾਨ ਨੇ ਗੁਰੂ ਸਾਹਿਬ ਨੂੰ ਸੋਹਣਾ ਦੁਸ਼ਾਲਾ ਤੇ ਮੋਹਰਾਂ ਦਾ ਭਰਿਆ ਥਾਲ ਭੇਟ ਕੀਤਾ। ਗੁਰੂ ਸਾਹਿਬ ਨੇ ਥਾਲ ਦੇ ਵਿੱਚੋਂ ਦੁਸ਼ਾਲਾ ਤਾਂ ਚੁੱਕ ਲਿਆ, ਪਰ ਮੋਹਰਾਂ ਵਾਲਾ ਥਾਲ ਹੱਥ ਨਾਲ ਪਰਾਂ ਕਰ ਦਿੱਤਾ ਅਤੇ ਫਰਮਾਉਣ ਲੱਗੇ ਕਿ ਇੰਨੀਆਂ ਕੁ ਮੋਹਰਾਂ ਨਾਲ ਕੀ ਬਣਦਾ ਹੈ, ਸਾਨੂੰ ਹੋਰ ਮੋਹਰਾਂ ਚਾਹੀਦੀਆਂ ਹਨ। ਉਸ ਨੌਜਵਾਨ ਨੇ ਅਰਜ਼ ਕੀਤੀ ਕਿ ਠੀਕ ਹੈ ਗੁਰੂ ਸਾਹਿਬ। ਉਸ ਨੌਜਵਾਨ ਨੇ ਇੱਕ ਹੋਰ ਥਾਲ ਭਰਿਆ ਹੋਇਆ ਗੁਰੂ ਜੀ ਅੱਗੇ ਭੇਟ ਕੀਤਾ। ਗੁਰੂ ਸਾਹਿਬ ਕਹਿਣ ਲੱਗੇ, ਸਾਨੂੰ ਐਨੋ ਇੰਨੀਆਂ ਕੁ ਮੋਹਰਾਂ ਨਹੀਂ ਚਾਹੀਦੀਆਂ, ਸਾਨੂੰ ਤਾਂ ਗੱਡਾ ਭਰ ਕੇ ਮੋਹਰਾਂ ਚਾਹੀਦੀਆਂ ਹਨ। ਇਹ ਸੁਣ ਕੇ ਉਹ ਨੌਜਵਾਨ ਚੱਕਰ ਵਿੱਚ ਪੈ ਗਿਆ। ਕਹਿਣ ਲੱਗਾ, ਗੁਰੂ ਸਾਹਿਬ, ਜੋ ਸਾਡੇ ਕੋਲ ਹੈ ਉਹ ਤੁਹਾਡਾ ਹੀ ਦਿੱਤਾ ਹੋਇਆ ਹੈ।
ਜੇ ਤੁਸੀਂ ਹੁਕਮ ਕਰੋ ਤਾਂ ਮੈਂ ਸਭ ਕੁਝ ਵੇਚ ਖੱਟ ਕੇ ਗੱਡਾ ਭਰ ਕੇ ਮੋਹਰਾਂ ਦਾ ਇਕੱਠਾ ਕਰ ਲਵਾਂਗਾ, ਪਰ ਮਾਫ ਕਰਿਓ, ਇਸ ਸਮੇਂ ਮੇਰੇ ਕੋਲ ਇੰਨੀ ਵੱਡੀ ਗਿਣਤੀ ਦੇ ਵਿੱਚ ਮੋਹਰਾਂ ਨਹੀਂ ਹਨ। ਗੁਰੂ ਸਾਹਿਬ ਨੇ ਫਰਮਾਇਆ, ਠੀਕ ਹੈ ਪੁੱਤਰਾ, ਅੱਜ ਤੋਂ ਤੁਸੀਂ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿਓ। ਜਦੋਂ ਸਾਨੂੰ ਲੋੜ ਪਏਗੀ ਤਾਂ ਤੁਹਾਡੇ ਕੋਲੋਂ ਗੱਡਾ ਭਰ ਕੇ ਮੋਹਰਾਂ ਦਾ ਲੈ ਲਵਾਂਗੇ। ਉਸ ਨੌਜਵਾਨ ਨੂੰ ਅਸੀਂ ਇਤਿਹਾਸ ਦੇ ਵਿੱਚ ਦੀਵਾਨ ਟੋਡਰਮੱਲ ਜੀ ਦੇ ਨਾਮ ਨਾਲ ਜਾਣਦੇ ਹਾਂ। ਸਾਧ ਸੰਗਤ ਜੀ, ਅੱਗੇ ਅਸੀਂ ਜਾਣਦੇ ਹੀ ਹਾਂ ਕਿ ਦੀਵਾਨ ਟੋਡਰਮੱਲ ਕੋਲੋਂ ਗੁਰੂ ਜੀ ਨੇ ਸੇਵਾ ਕਿਸ ਤਰ੍ਹਾਂ ਲਈ ਸੀ। ਫਿਰ ਵੀ ਆਪਾਂ ਇਤਿਹਾਸ ਦੇ ਉਹ ਪੰਨੇ ਫਲੋਰਾਂਗੇ ਜੋ ਇਸ ਬਾਰੇ ਦੱਸਣਗੇ। ਜਦੋਂ ਦੀਵਾਨ ਟੋਡਰਮੱਲ ਨੂੰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪਤਾ ਲੱਗਾ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਹਸਲਾ ਨਦੀ ਦੇ ਕਿਨਾਰੇ ਪਈਆਂ ਨੂੰ ਤਿੰਨ ਦਿਨ ਬੀਤ ਚੁੱਕੇ ਸਨ। ਭਾਈ ਟੋਡਰਮੱਲ ਜੀ ਉਸ ਸਥਾਨ ਤੇ ਭੱਜ ਕੇ ਪਹੁੰਚੇ। ਉੱਥੇ ਫੌਜਾਂ ਦਾ ਪਹਿਰਾ ਸੀ। ਕਿਸੇ ਨੂੰ ਵੀ ਪਵਿੱਤਰ ਦੇਹਾਂ ਨੂੰ ਛੂਹਣ ਤੱਕ ਨਹੀਂ ਸੀ ਦਿੱਤਾ ਗਿਆ, ਕਿਉਂਕਿ ਵਜ਼ੀਰ ਖਾਨ ਦਾ ਹੁਕਮ ਸੀ ਕਿਸੇ ਨੂੰ ਨੇੜੇ ਨਹੀਂ ਜਾਣ ਦੇਣਾ। ਇਹਨਾਂ ਦੇਹਾਂ ਨੂੰ ਜੰਗਲੀ ਜਾਨਵਰ ਅਤੇ ਪੰਛੀ ਆਪੇ ਹੀ ਖਾ ਜਾਣਗੇ। ਟੋਡਰਮੱਲ ਦਾ ਉਸ ਵੇਲੇ ਰੁਤਬਾ ਕਾਫੀ ਉੱਚਾ ਸੀ। ਉਹਨਾਂ ਨੇ ਸੰਸਕਾਰ ਕਰਨ ਦੀ ਇਜਾਜ਼ਤ ਲੈਣ ਲਈ ਨਗਰ ਦੇ ਲੋਕਾਂ ਨੂੰ ਕਾਫੀ ਸਿਫਾਰਸ਼ ਲਵਾਈ, ਪਰ ਵਜ਼ੀਰ ਖਾਨ ਨਾ ਮੰਨਿਆ। ਆਖਿਰਕਾਰ ਜਦੋਂ ਸੂਬਾ ਤੇ ਸੂਬੇ ਦੇ ਵੱਡੇ ਵੱਡੇ ਜਾਣਕਾਰ ਵਿੱਚ ਪਏ ਤਾਂ ਤੀਸਰੀ ਰਾਹ ਕੱਢਣ ਲਈ ਵਜ਼ੀਰ ਖਾਨ ਤਿਆਰ ਹੋ ਗਿਆ। ਇਹ ਰਾਹ ਬੜਾ ਹੀ ਔਖਾ ਸੀ। ਸੰਸਕਾਰ ਦੇ ਲਈ ਜਿੰਨੀ ਵੀ ਥਾਂ ਦੀ ਲੋੜ ਸੀ, ਉਹਨਾਂ ਟੋਡਰਮੱਲ ਨੂੰ ਇੱਥੇ ਮੋਹਰਾਂ ਵਿਛਾਉਣ ਲਈ ਕਿਹਾ। ਉਂਝ ਤਾਂ ਟੋਡਰਮੱਲ ਬੜਾ ਹੀ ਅਮੀਰ ਸੀ, ਪਰ ਬਾਰਾਂ ਸਕੁਅਰ ਫੁੱਟ ਜਗ੍ਹਾ ਖਰੀਦਣ ਦੇ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਕਬਰ ਕਰਨ ਵਿੱਚ ਕਈ ਬੋਰੇ ਲੱਗ ਗਏ। ਇੱਥੇ ਉਹਨਾਂ ਦੇ ਛੋਟੇ ਭਰਾ ਦਾ ਵੀ ਨਾਮ ਆਉਂਦਾ ਹੈ, ਭਾਈ ਨਾਗਰਮਲ ਜੀ। ਇਹਨਾਂ ਨੇ ਖੜੇ ਪੈਰ ਆਪਣਾ ਗੋਦਾਮ ਤੇ ਵਪਾਰ, ਸਾਰਾ ਅਨਾਜ, ਆਪਣੇ ਗਹਿਣੇ ਗੱਟੇ, ਸੈਂਕੜੇ ਏਕੜ ਵਿੱਚ ਫੈਲਿਆ ਆਪਣਾ ਫਲਾਂ ਦਾ ਬਾਗ ਸਭ ਕੁਝ ਵੇਚ ਦਿੱਤਾ। ਇਸ ਤਰ੍ਹਾਂ ਉਹਨਾਂ ਨੇ ਸਾਰੀਆਂ ਸੋਨੇ ਦੀਆਂ ਮੋਹਰਾਂ ਇਕੱਠੀਆਂ ਕੀਤੀਆਂ। ਇਤਿਹਾਸ ਵਿੱਚ ਦਰਜ ਹੈ ਕਿ ਇੰਨੇ ਸੋਨੇ ਦੀਆਂ ਮੋਹਰਾਂ ਇਕੱਠੀਆਂ ਕਰਨ ਵਾਸਤੇ ਗਵਾਂਢੀ ਸੂਬੇ ਕੋਲ ਵੀ ਮੋਹਰਾਂ ਖਰੀਦਣੀਆਂ ਪਈਆਂ। ਵੱਡੇ ਵੱਡੇ ਬੋਰੇ ਭਰ ਕੇ ਗੱਡੇ ਤੇ ਲੱਦ ਕੇ ਉਸ ਸਥਾਨ ਤੇ ਲਿਆਂਦੇ ਗਏ। ਹੁਣ ਇੱਕ ਪਾਸੇ ਵਜ਼ੀਰ ਖਾਨ ਕੁਰਸੀ ਡਾਹ ਕੇ ਬੈਠਾ ਹੈ, ਭਾਈ ਟੋਡਰਮੱਲ ਜੀ ਅਤੇ ਭਾਈ ਨਾਗਰ ਜੀ ਮੋਹਰਾਂ ਤੇ ਮੋਹਰਾਂ ਜੋੜੀ ਜਾ ਰਹੇ ਹਨ। ਸਰੀਰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਹਲੇ ਉੱਥੇ ਹੀ ਪਿਆ ਸੀ, ਕਿਸੇ ਨੂੰ ਵੀ ਹੱਥ ਨਹੀਂ ਲਾਉਣ ਦਿੱਤਾ ਜਾ ਰਿਹਾ ਸੀ।
ਜਦੋਂ ਇਸ ਸਾਰੇ ਸਥਾਨ ਤੇ ਮੋਹਰਾਂ ਵਿਛਾ ਦਿੱਤੀਆਂ ਗਈਆਂ, ਉਸ ਤੋਂ ਬਾਅਦ ਸਸਕਾਰ ਕਰਨ ਦੀ ਇਜਾਜ਼ਤ ਮਿਲੀ। ਵਜ਼ੀਰ ਖਾਨ ਉਹ ਮੋਹਰਾਂ ਇਕੱਠੀਆਂ ਕਰਕੇ ਲੈ ਗਿਆ ਤੇ ਗੁਰੂ ਘਰ ਦੇ ਸੇਵਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਉਹਨਾਂ ਪਵਿੱਤਰ ਦੇਹਾਂ ਨੂੰ ਸਸਕਾਰ ਵਾਲੀ ਥਾਂ ਤੇ ਲੈ ਕੇ ਆਏ। ਇੱਥੇ ਸਸਕਾਰ ਦੇ ਸਮੇਂ ਟੋਡਰਮੱਲ ਜੀ ਦਾ ਪਰਿਵਾਰ ਅਤੇ ਭਾਈ ਮੋਤੀ ਰਾਮ ਮਹਿਰਾ ਜੀ ਅਤੇ ਉਹਨਾਂ ਦੀ ਮਾਤਾ ਜੀ ਮੌਜੂਦ ਸਨ। ਕਦੇ-ਕਦੇ ਸੋਚ ਵਿਚਾਰ ਆਉਂਦੀ ਹੈ ਕਿ ਇਹ ਕਿਹੋ ਜਿਹੀ ਖੇਡ ਹੈ ਉਸ ਮਾਲਕ ਦੀ। ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦਾ ਸਸਕਾਰ ਕੁਝ ਹੀ ਅੱਖਾਂ ਦੇ ਸਾਹਮਣੇ ਹੋ ਰਿਹਾ ਹੈ। ਹੁਣ ਸਸਕਾਰ ਵਾਸਤੇ ਚੰਦਨ ਦੀਆਂ ਲੱਕੜੀਆਂ ਇਕੱਠੀਆਂ ਕੀਤੀਆਂ ਗਈਆਂ। ਭਾਈ ਟੋਡਰਮੱਲ ਜੀ ਅਤੇ ਭਾਈ ਨਾਗਰਮੱਲ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ਼ਨਾਨ ਕਰਾਇਆ ਤੇ ਮਾਤਾ ਗੁਜਰੀ ਜੀ ਨੂੰ ਭਾਈ ਟੋਡਰਮੱਲ ਜੀ ਦੀ ਘਰਵਾਲੀ ਭਾਈ ਮੋਤੀ ਮਹਿਰਾ ਜੀ ਦੀ ਮਾਤਾ ਜੀ ਨੇ ਇਸ਼ਨਾਨ ਕਰਵਾਇਆ ਅਤੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ। ਕੁਝ ਸਮਾਂ ਪਾ ਕੇ ਜਦੋਂ ਟੋਡਰਮੱਲ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋਏ, ਗੁਰੂ ਗੋਬਿੰਦ ਸਿੰਘ ਜੀ ਟੋਡਰਮੱਲ ਤੋਂ ਬਹੁਤ ਹੀ ਖੁਸ਼ ਸਨ। ਉਹਨਾਂ ਨੇ ਕਿਹਾ ਕਿ ਟੋਡਰਮੱਲ, ਤੂੰ ਜੋ ਵੀ ਮੰਗਣਾ ਹੈ ਤੂੰ ਮੰਗ ਲੈ। ਫਿਰ ਟੋਡਰਮੱਲ ਨੇ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਇਹ ਵਰ ਦਿਓ। ਜੋ ਦੀਵਾਨ ਨੇ ਗੁਰੂ ਜੀ ਤੋਂ ਵਰ ਮੰਗਿਆ, ਉਹ ਸੁਣ ਕੇ ਆਲੇ ਦੁਆਲੇ ਵਾਲੀ ਸੰਗਤ ਬਹੁਤ ਹੀ ਹੈਰਾਨ ਹੋਈ। ਦੀਵਾਨ ਜੀ ਨੇ ਅਰਜ਼ ਕੀਤਾ ਕਿ ਗੁਰੂ ਸਾਹਿਬ ਜੀ, ਤੁਸੀਂ ਵਰ ਦਿਓ ਕਿ ਮੇਰਾ ਇਹ ਵੰਸ਼ ਇੱਥੇ ਹੀ ਮੁੱਕ ਜਾਵੇ, ਅੱਗੇ ਨਾ ਵਧੇ। ਬਾਅਦ ਵਿੱਚ ਸੰਗਤ ਨੇ ਇਹ ਵਰ ਮੰਗਣ ਦਾ ਕਾਰਨ ਪੁੱਛਿਆ। ਟੋਡਰਮੱਲ ਦਾ ਕਹਿਣਾ ਸੀ ਕਿ ਮੈਂ ਇਹ ਜ਼ਮੀਨ ਗੁਰੂ ਘਰ ਦੇ ਚਰਨਾਂ ਵਿੱਚ ਭੇਟ ਕੀਤੀ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੇ ਪੁੱਤਰ ਜਾਂ ਮੇਰੀਆਂ ਅਗਲੀਆਂ ਪੀੜ੍ਹੀਆਂ ਇਹਨਾਂ ਵਿੱਚੋਂ ਕੋਈ ਵੀ ਆ ਕੇ ਦਾਅਵਾ ਕਰੇ ਕਿ ਇਹ ਜ਼ਮੀਨ ਸਾਡੇ ਵਡੇਰਿਆਂ ਨੇ ਖਰੀਦੀ ਸੀ, ਇਸ ਦੇ ਮਾਲਕ ਅਸੀਂ ਹਾਂ। ਕਿੰਨੀ ਮਹਾਨ ਸੋਚ ਸੀ ਉਸ ਗੁਰੂ ਦੇ ਮਹਾਨ ਸਿੱਖ ਦੀ। ਸਾਧ ਸੰਗਤ ਜੀਓ, ਜੇ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰੋ ਤੇ ਇਹੋ ਜਿਹੀਆਂ ਵੀਡੀਓ ਹੋਰ ਪਾਉਣ ਦੇ ਲਈ ਸਾਡੇ ਚੈਨਲ ਨਾਲ ਜੁੜੇ ਰਹੋ।